ਸਤਿ ਸ਼੍ਰੀ ਅਕਾਲ ਜੀ, Lok Ran ਦੇਖ ਰਹੇ ਹੋ ਤੁਸੀਂ ਤੇ ਮੈਂ Gurjinder Singh Bhangu, ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ 'ਤੇ ਸ਼ਾਮਲ ਨੇ ਸੀਨੀਅਰ ਜਰਨਲਿਸਟ Parminder Singh Raipur. ਦੋ ਖਬਰਾਂ ਦੇ ਉੱਪਰ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਖਬਰ ਤਾਂ ਪੰਥਕ ਪੋਲਿਟਿਕਸ, ਖਾਸ ਕਰਕੇ Shiromani Akali Dal ਜਿਹੜੀ Punjab ਦੀ ਇੱਕ ਖੇਤਰੀ ਸਿਆਸੀ ਜਮਾਤ ਸੀ, ਜਿਹੜੀ ਇਸ ਗੱਲ ਦਾ ਦਮ ਭਰਦੀ ਸੀ ਕਿ ਅਸੀਂ Punjab ਦੇ ਖੇਤਰ ਦੇ ਜਿਹੜੇ ਮੁੱਦੇ ਨੇ ਸਾਰਿਆਂ ਨੂੰ ਅਸੀਂ ਐਡਰੈਸ ਕਰਾਂਗੇ। ਸਮੇਂ ਦੇ ਨਾਲ, ਮਤਲਬ ਸਮੇਂ ਦੇ ਨਾਲ ਕੀ, ਸਮੇਂ-ਸਮੇਂ ਦੇ ਉੱਪਰ ਇਸ ਇੱਕ ਜਿਹੜੀ ਸਿਆਸੀ ਜਥੇਬੰਦੀ ਸੀ ਇਹਦੇ 'ਚ ਨਿਘਾਰ ਆਉਂਦਾ ਚਲਾ ਗਿਆ ਤੇ ਲੋਕ ਵੋਟ ਦੇ ਰੂਪ ਦੇ ਵਿੱਚ ਪਿੱਛੇ ਹਟਦੇ ਚਲੇ ਗਏ Shiromani Akali Dal ਤੋਂ। ਅੱਜ ਇਸ ਸਮੇਂ ਦੇ ਵਿੱਚ Shiromani Akali Dal ਦਾ ਕਾਰਜਕਾਲ ਹੈ ਕਿ ਜਿਹੜਾ ਵਿਵਾਦ ਹੈ ਉਹ ਆਪਣੀ ਇੱਕ ਲੀਡਰਸ਼ਿਪ ਦਾ ਸੰਕਟ ਹੈ Shiromani Akali Dal ਦਾ, ਤੇ ਨਾਲੋਂ ਨਾਲ ਧਾਰਮਿਕ ਵਿਵਾਦ ਦੇ ਵਿੱਚ ਫਸੀ ਹੋਈ ਹੈ। ਕਈ ਤਰੀਕੇ ਦੇ ਜਿਹੜੇ ਇਲਜ਼ਾਮ ਨੇ ਉਹ 2 ਦਸੰਬਰ ਤੋਂ ਬਾਅਦ Shiromani Akali Dal ਤੇ ਮੇਨ ਲੀਡਰਸ਼ਿਪ ਹੈ ਜਿਹੜੀ ਉਹਦੇ ਤੇ ਲੱਗੇ ਨੇ, ਉਹਦੇ ਤੇ ਵੀ ਗੱਲਬਾਤ ਕਰਾਂਗੇ। ਇਹਦੇ ਨਾਲੋਂ ਨਾਲ ਖਬਰ ਲਵਾਂਗੇ Punjab ਸਰਕਾਰ, ਜਿਨ੍ਹਾਂ ਦਾ ਇਸ ਗੱਲ ਦਾ ਤਹੀਆ ਸੀ ਕਿ ਸਾਡੀ ਸਰਕਾਰ ਬਣਾ ਦਿਓ, ਨਸ਼ਾ Punjab ਦੇ ਵਿੱਚ ਲੱਭੂਗਾ ਨਹੀਂ। ਇਹ ਗੱਲ ਕਦੇ ਕੈਪਟਨ ਅਮਰਿੰਦਰ ਸਿੰਘ ਨੇ ਇਤਿਹਾਸਿਕ ਧਰਤੀ ਤਲਵੰਡੀ ਸਾਬੋ ਦੀ ਧਰਤੀ ਤੋਂ ਸ਼੍ਰੀ ਦਮਦਮਾ ਸਾਹਿਬ ਤੋਂ ਹੱਥ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਈ ਸੀ ਕਿ ਇੱਕ ਵਾਰ ਮੈਨੂੰ ਸੱਤਾ ਦੇ ਵਿੱਚ ਤਾਂ ਲੈ ਕੇ ਆਓ ਤੁਸੀਂ, 4 ਹਫ਼ਤਿਆਂ ਦੇ ਵਿੱਚ Punjab ਦੇ ਵਿੱਚੋਂ ਨਸ਼ਾ ਖਤਮ ਕਰ ਦੂੰਗਾ। ਨਸ਼ਾ ਤਾਂ ਖਤਮ ਨਹੀਂ ਹੋਇਆ, ਕੈਪਟਨ ਸਾਹਿਬ ਖਤਮ ਹੋ ਗਏ, 4.5 ਸਾਲ ਰਹਿ ਕੇ ਚਲੇ ਗਏ। ਹੁਣ 3 ਸਾਲ ਬਾਅਦ Punjab ਸਰਕਾਰ ਇਸ ਗੱਲ ਨੂੰ ਅੱਗੇ ਤੋਰ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ, ਅਸੀਂ Punjab ਦੇ ਵਿੱਚੋਂ ਜਿਹੜਾ ਨਸ਼ਾ ਉਹ ਨਸ਼ਾ ਖਤਮ ਕਰਾਂਗੇ। ਉਹ ਚੀਜ਼ ਵੀ ਨਾਲੋਂ ਨਾਲ ਲਵਾਂਗੇ। ਪਰਮਿੰਦਰ ਜੀ, ਸਭ ਤੋਂ ਪਹਿਲਾਂ ਜਿਹੜਾ Shiromani Akali Dal ਦਾ ਵਿਵਾਦ ਹੈ, ਕਿਵੇਂ ਦੇਖਦੇ ਹੋ ਇਹਨੂੰ ਜੀ?
Shiromani Akali Dal ਦਾ ਵਿਵਾਦ ਤਾਂ ਜਿਹੜਾ ਗੁਰਜਿੰਦਰ ਜੀ ਉਹ ਦਿਨ ਪ੍ਰਤੀ ਦਿਨ ਆਪਾਂ ਕਹਿ ਲਓ ਕਿ ਗਹਿਰਾ ਹੁੰਦਾ ਜਾ ਰਿਹਾ ਹੈ, ਜਿੱਥੇ ਇੱਕ ਪਾਸੜ ਗੇਮ ਚੱਲ ਰਹੀ ਹੈ। ਜਾਣੀ ਕਿ ਹੁਣ ਸੁਖਬੀਰ ਦੇ ਮੇਰੇ ਖਿਆਲ 'ਚ ਮਨ 'ਚ ਇਹ ਆ ਰਿਹਾ ਕਿ ਜੋ ਕੁਝ ਹੋ ਰਿਹਾ ਹੋ ਲੈਣ ਦਿਓ, ਤੇ ਜਿਹੜੇ ਨਰੋਲ ਸੁਖਬੀਰ ਦੀ ਪ੍ਰਧਾਨਗੀ ਹੇਠ ਜਾਂ ਸੁਖਬੀਰ ਦੇ ਝੰਡੇ ਹੇਠ ਆ ਕੇ ਖੜ ਸਕਦੇ ਆ ਉਹਨਾਂ ਦੀ ਹੀ ਪਾਰਟੀ ਬਣ ਕੇ ਰਹਿ ਜੂਗੀ। ਕੱਲ੍ਹ ਨੂੰ ਕੋਈ ਬਾਗੀ ਨਹੀਂ ਖੜਾ ਹੋਊਗਾ। ਥੋੜ੍ਹਾ ਸਮਾਂ ਹੋਰ ਗੁਜ਼ਾਰ ਲਓ, ਜਿੱਦਾਂ ਨਿਕਲ ਰਿਹਾ ਕੱਢ ਲਓ, ਹਾਲੇ 2 ਸਾਲ, ਸਾਲ ਡੇਢ ਸਾਲ ਜਿਹੜਾ ਰਹਿੰਦਾ ਇਹ ਇਹਨੂੰ ਕੱਢ ਲਈਏ, ਉਦੋਂ ਤੱਕ ਇਹ ਵੀ ਪਤਾ ਲੱਗ ਜੂ ਕਿਹੜਾ ਬਾਗੀ ਹੋਣ ਦੇ ਆਸਾਰ ਰੱਖਦਾ ਹੈ ਜਾਂ ਬਾਗੀ ਹੋਣ ਦੀ ਸੰਭਾਵਨਾ ਕਿਹਦੀ ਹੁੰਦੀ ਹੈ, ਜਾਂ ਕਿਹੜਾ ਖੜ ਸਕਦਾ ਔਖੇ ਸਮੇਂ, ਜਾਂ ਕਿਹੜਾ ਇਸ ਬਾਦਲ ਪਰਿਵਾਰ ਦੀ ਜਿਹੜਾ ਨੁਮਾਇੰਦਗੀ ਜਿਹੜੀ ਹੈਗੀ ਉਹ ਝੱਲ ਸਕਦਾ ਜਾਂ ਬਰਦਾਸ਼ਤ ਕਰਦਾ ਹੈ ਪ੍ਰਧਾਨਗੀ ਨੂੰ। ਉਹ ਸਾਰੇ ਇੱਕ ਪਾਸੇ ਹੋ ਕੇ ਖੜ ਜਾਣਗੇ, ਫਿਰ ਉਸ ਹਿਸਾਬ ਨਾਲ ਹੀ ਅੱਗੇ ਦੀ ਰਣਨੀਤੀ ਜਿਹੜੀ ਹੈਗੀ ਸੁਖਬੀਰ ਬਾਦਲ ਵੱਲੋਂ ਤਿਆਰ ਕੀਤੀ ਜਾਊਗੀ। ਸੋ ਉਹ ਚੀਜ਼ ਮੇਰੇ ਖਿਆਲ ਨਾਲ ਬਹੁਤੇ ਹੱਥ ਪੈਰ ਮਾਰਨ ਨਾਲੋਂ ਸੁਖਬੀਰ ਆਪਣੇ ਪੱਖ 'ਚ ਲੋਚ ਵੀ ਰਿਹਾ ਕਿ ਆਹੀ ਠੀਕ ਰਹੂਗਾ। ਹੁਣ ਜਿਵੇਂ ਹੁਣ ਪਿੱਛੇ ਜੇ ਮਜੀਠੀਆ ਨੇ ਵੀ ਥੋੜ੍ਹਾ ਬਿਆਨ ਜਿਹਾ ਦੇ ਕੇ ਇੱਕ ਸਿਆਸਤ ਨੂੰ ਗਰਮਾਤਾ ਸੀਗਾ, ਹਨਾ। ਉਹ ਵੀ ਮੈਨੂੰ ਲੱਗਦਾ ਕਿ ਬਹੁਤ ਵੱਡੀ ਇੱਕ ਸਾਜ਼ਿਸ਼ ਕਹਿ ਲਓ ਜਾਂ ਚਾਲ ਹੈਗੀ ਹੈ, ਇਹ ਇਹਨਾਂ ਦੀ ਅੰਦਰੂਨੀ ਹੋਈ ਚਾਲ ਕਹਿ ਸਕਦੇ ਆ ਇਹ, ਕਿ ਸੁਖਬੀਰ ਬਾਦਲ ਤੋਂ ਬਿਆਨ ਦਵਾਤਾ ਨਾ, ਸੌਰੀ, ਮਜੀਠੀਏ ਤੋਂ ਬਿਆਨ ਦਵਾਤਾ ਕਿ ਜਿਹੜਾ ਜਥੇਦਾਰ ਨੂੰ ਹਟਾਉਣਾ ਉਹ ਉਹਦਾ ਵਿਰੋਧ ਕਰਦੇ ਆ ਜਾਂ ਇਹ ਠੀਕ ਨਹੀਂ ਹੋਇਆ। ਉਹ ਇਹ ਉਹਦਾ ਭਾਵ ਇਹ ਸੀ, ਕਹਿਣ ਦਾ ਭਾਵ ਤਾਂ ਇਹ ਜਿਵੇਂ ਲੋਕਾਂ ਦੇ ਵਿੱਚ ਇਹ ਗੱਲ ਜਾਵੇ ਵੀ ਜਿਹੜਾ Shiromani Akali Dal ਹੈ ਇਹ ਸ਼੍ਰੋਮਣੀ ਕਮੇਟੀ ਦੇ ਉੱਪਰ ਆਪਣਾ ਕੰਟਰੋਲ ਨਹੀਂ ਰੱਖਦਾ। ਸ਼੍ਰੋਮਣੀ ਕਮੇਟੀ ਜਾਂ ਜਿਹੜੇ ਇਹ ਇੱਦਾਂ ਦੇ ਫੈਸਲੇ ਲੈ ਰਹੇ ਨੇ ਬੰਦੇ, ਇਹ Shiromani Akali Dal ਦੇ ਪ੍ਰਭਾਵ ਤੋਂ ਪਰੇ ਨੇ। ਦੂਜੇ ਪਾਸੇ ਇੱਕ ਮੋਹਰ ਇਹ ਵੀ ਲੱਗ ਜਾਂਦੀ ਹੈ ਜਦੋਂ ਭੁੰਦੜ ਇਹ ਗੱਲ ਕਰ ਦਿੰਦਾ ਮਜੀਠੀਏ ਨੂੰ ਵੀ ਛੁਰਾ ਮਾਰਿਆ ਇਹਨੇ ਤਾਂ ਪਿੱਠ 'ਚ, ਤਾਂ ਇਹ ਗੱਲ ਇਹ ਵੀ ਸਾਬਤ ਹੋ ਜਾਂਦੀ ਹੈ ਕਿ ਇਹ ਸ਼੍ਰੋਮਣੀ ਕਮੇਟੀ ਪ੍ਰਭਾਵ ਥੱਲੇ ਹੈਗੀ ਹੋਈ ਹੈ। ਫਿਰ ਉਹਨੂੰ ਇੱਕਦਮ ਯੂ ਟਰਨ ਲੈਣਾ ਪੈਂਦਾ, ਚੁੱਪ ਕਰਨਾ ਪੈਂਦਾ, ਭੁੰਦੜ ਨੂੰ ਚੁੱਪ ਕਰਾ ਦਿਆ ਜਾਂਦਾ। ਉਹ ਮਤਲਬ ਕਹਿ ਲਓ ਕੋਈ ਗੇਮ ਚੱਲਦੀ ਤਾਂ ਹੈ, ਕਿਸੇ ਨਾ ਕਿਸੇ ਪਾਸੇ ਤੋਰਦੇ ਨੇ, ਪਰ ਪੁੱਠੀ ਪੈ ਜਾਂਦੀ ਆ। ਹੁਣ ਜਿਹੜਾ ਜਥੇਦਾਰਾਂ ਵਾਲਾ ਜਿਹੜਾ ਮਸਲਾ ਚੱਲ ਰਿਹਾ ਹੈ, ਉਹ ਵੀ ਕਿਤੇ ਨਾ ਕਿਤੇ ਇੱਦਾਂ ਕਹਿ ਲਓ ਕਿ ਜਿੱਦਾਂ ਜਿੱਦਾਂ ਸੁਲਝਾਉਣ ਦੀ ਗੱਲ ਕਰਦੇ ਆ Shiromani Akali Dal ਵਾਲੇ, ਉੱਦਾਂ ਉੱਦਾਂ ਪੀੜ੍ਹੀ ਉਹਨਾਂ ਦੀ ਜਾਂ ਤਾਣੀ ਜਿਹੜੀ ਕਹਿ ਲਓ ਉਹ ਉਲਝਦੀ ਜਾ ਰਹੀ ਆ। ਉਹ ਨਵੇਂ ਜਥੇਦਾਰ ਲਾਉਣ ਦੇ ਰੋਹ ਵਿੱਚ ਸੀਗੇ, ਲਾ ਵੀ ਦਿੱਤੇ ਅਗਲਿਆਂ ਨੇ, ਠੀਕ ਹੈ, ਫਟਾਫਟ ਚਾਰਜ ਵੀ ਸੰਭਾਲ ਲਏ, ਤੁਸੀਂ ਦੇਖਿਆ ਹੀ ਆ। ਤੇ ਕੁਲਦੀਪ ਸਿੰਘ ਗੜਗੱਜ ਜਿਹੜੇ ਹੈਗੇ ਨੇ ਉਹਨਾਂ ਨੂੰ ਥਾਪਿਆ ਗਿਆ ਤੇ ਉਹ ਉਹਨਾਂ ਨੇ ਰਾਤੋਂ ਰਾਤ ਚਾਰਜ ਵੀ ਸੰਭਾਲ ਲਿਆ। ਹਾਲਾਂਕਿ ਵੀਡੀਓ ਵਾਇਰਲ ਹੋ ਗਈਆਂ ਨੇ ਵੀ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਸੀ, ਕਿਸੇ ਹੋਰ ਕਮਰੇ 'ਚ ਜਾ ਕੇ ਉੱਥੇ ਜਿੱਥੇ ਕਿਤੇ ਪ੍ਰਕਾਸ਼ ਸੀਗਾ ਉੱਥੇ ਜਾ ਕੇ ਵੀ ਫੋਟੋਆਂ ਕਰਵਾ ਲਈਆਂ। ਤੇ ਨਾਲ ਬਿਆਨ ਵੀ ਆ ਜਾਂਦਾ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਹੋਇਆ ਔਰ ਅੰਮ੍ਰਿਤ ਵੇਲੇ ਜਿਹੜਾ ਹੈਗਾ, ਜਿਹਨੂੰ ਹਨੇਰਾ ਕਹਿ ਰਹੇ ਹੋ, ਕਹਿੰਦਾ ਤੁਸੀਂ ਇਹ ਅੰਮ੍ਰਿਤ ਵੇਲਾ, ਇਹ ਅੰਮ੍ਰਿਤ ਵੇਲੇ ਜਿਹੜਾ ਕੰਮ ਹੋ ਗਿਆ, ਕਹਿੰਦੇ ਵਧੀਆ, ਇਹ ਅੰਮ੍ਰਿਤ ਵੇਲੇ ਦੀ ਮਹੱਤਤਾ ਦੱਸ ਰਹੇ ਹੈ। ਫਿਰ ਪੁੱਛੇ ਤਾਂ ਇਹ ਪੁੱਛਣਾ ਚਾਹੀਦਾ ਕਿ ਕੁਲਦੀਪ ਸਿੰਘ ਜੀ, ਜਥੇਦਾਰੀ ਤਾਂ ਚਲੋ ਸਾਂਭ ਲਈ, ਚਾਰਜ ਲੈ ਲਿਆ, ਜੇ ਤੁਹਾਡੇ ਕੋਲ ਇੱਦਾਂ ਹੀ ਅੰਮ੍ਰਿਤ ਵੇਲੇ ਦੀ ਮਹੱਤਤਾ ਬਾਰੇ ਗਿਆਨ ਸੀਗਾ ਤਾਂ ਪਹਿਲਾਂ ਹੀ ਅੰਮ੍ਰਿਤ ਵੇਲੇ ਦਾ ਰੱਖ ਲੈਂਦੇ ਟਾਈਮ। ਸਾਰੀਆਂ ਜਥੇਬੰਦੀਆਂ ਜਦੋਂ ਵਿਰੋਧ ਤੇ ਉਤਰੇ ਆਈਆਂ, 10 ਵਜੇ ਦਾ ਟਾਈਮ ਚੇਂਜ ਕਰਕੇ ਤੁਸੀਂ 2:50 ਤੇ ਆ ਕੇ ਕਹਿੰਦੇ ਜੀ ਅੰਮ੍ਰਿਤ ਵੇਲੇ ਕਰਨਾ। ਇਹ ਆਹ ਚੀਜ਼ਾਂ ਜਿਹੜੀਆਂ ਹੈਗੀਆਂ ਸ਼ੋਭਾ ਨਹੀਂ ਦਿੰਦੀਆਂ ਹੈਗੀਆਂ, ਕਿਸੇ ਪਾਸੇ ਵੀ Akali-Dal ਦੇ ਪੈਰ ਨਹੀਂ ਲੱਗਦੇ ਨਜ਼ਰ ਆ ਰਹੇ। ਪਹਿਲਾਂ ਵੀ ਜਥੇਦਾਰ ਰਹੇ ਆ। ਜੇ ਹੁਣ 2 ਦਸੰਬਰ ਵਾਲਾ ਫੈਸਲਾ ਜਿਵੇਂ ਕਹਿ ਲਓ ਕਿ ਜਿਵੇਂ ਹਰਪ੍ਰੀਤ ਸਿੰਘ ਹੋਰਾਂ ਨੇ ਸ਼ੰਕਾ ਵੀ ਜਤਾਇਆ ਸੀ ਪਿਛਲੇ ਦਿਨੀ ਵੀ 2 ਦਸੰਬਰ ਵਾਲੇ ਫੈਸਲੇ ਵਿੱਚ ਤਬਦੀਲੀ ਕੀਤੀ ਜਾਊਗੀ, ਬਦਲਿਆ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ। ਹਾਲਾਂਕਿ ਕੁਲਦੀਪ ਸਿੰਘ ਗੜਗੱਜ ਨੇ ਕਹਿ ਤਾ ਕਿ ਨਹੀਂ, ਇੱਦਾਂ ਦਾ ਕੋਈ ਉਹ ਨਹੀਂ ਹੈ, ਕੋਈ ਬਦਲਿਆ ਨਹੀਂ ਜਾਊਗਾ। ਜੇ ਨਹੀਂ ਬਦਲਿਆ ਜਾਣਾ ਤੇ ਜੇ ਨਹੀਂ ਇਸ ਤਰ੍ਹਾਂ ਦੀ ਕੋਈ ਹਾਲੇ ਸਕੀਮ ਜਾਂ ਯਤਨ ਨਹੀਂ ਹੈਗਾ, ਤਾਂ ਫਿਰ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਹਟਾਉਣ ਦੀ ਇੰਨੀ ਕਾਹਲੀ ਕਿਉਂ ਸੀ, ਜਾਂ ਉਹਨਾਂ ਨੂੰ ਹਟਾਇਆ ਕਿਉਂ ਗਿਆ, ਕਾਰਨ ਤਾਂ ਦੱਸਿਆ ਜਾਵੇ ਕੋਈ। ਤੇ ਦੂਜੀ ਗੱਲ ਹੈਗੀ ਹੈ ਕਿ ਜਥੇਦਾਰ ਜਦੋਂ ਥਾਪੇ ਜਾਂਦੇ ਆ, ਉਹ ਬਾਦਲ ਪਰਿਵਾਰ ਵੱਲੋਂ ਥਾਪੇ ਜਾਂਦੇ ਆ। ਲਗਾਤਾਰ ਇਹ ਦੋਸ਼ ਵੀ ਲੱਗਦੇ ਆਏ ਆ ਔਰ ਸਾਬਤ ਵੀ ਹੁੰਦਾ ਰਿਹਾ, ਹੁਣ ਵੀ ਲਾ ਦਿੱਤੇ ਗਏ ਆ। ਜਦੋਂ ਐਡਾ ਪੰਥਕ ਮਤਲਬ ਕਹਿ ਲਓ ਕਿ ਮਸਲਾ ਉਲਝ ਗਿਆ, ਜਦੋਂ ਜਥੇਦਾਰੀਆਂ ਹਟਾਉਣ ਜਾਂ ਵੰਡਣ ਦੇ ਵਿੱਚ ਏਦਾਂ ਸਿੱਧਾ ਹੱਥ ਪਤਾ ਲੱਗਣ ਲੱਗ ਗਿਆ ਕਿ ਇੱਕ ਪਰਿਵਾਰ ਦਾ ਹੈਗਾ, ਫਿਰ ਜਿੱਥੇ ਕੁਲਦੀਪ ਸਿੰਘ ਗੜਗੱਜ ਕਹਿੰਦੇ ਨੇ ਕਿ ਅਸੀਂ ਬਹੁਤ ਸਿਆਣੇ ਆ ਜਾਂ ਸੂਝਵਾਨ ਆ ਜਾਂ ਪੰਥ ਨੂੰ ਸੇਧ ਦੇਣ ਵਾਲੇ ਆ, ਉਹਨਾਂ ਨੂੰ ਚਾਹੀਦਾ ਤਾਂ ਇਹ ਸੀ ਕਿ ਜੇ ਤੁਸੀਂ ਫੈਸਲੇ ਹੀ ਲੈਣੇ ਨੇ ਤਾਂ ਰਘਬੀਰ ਸਿੰਘ ਉਹਨੇ ਕਾਬਲ ਨਹੀਂ ਸੀਗੇ। ਤੁਸੀਂ ਕਹਿੰਦੇ ਕਿ ਇੱਕ ਕਮੇਟੀ ਬਣਾ ਲਈ ਜਾਵੇ, ਅਸੀਂ ਨਾਲ ਖੜਦੇ ਹਾਂ ਜਥੇਦਾਰ ਸਾਹਿਬਾਨਾਂ ਦੇ, ਤੇ ਨਾਲ ਖੜ ਕੇ ਅਸੀਂ ਦੇਖਦੇ ਹਾਂ ਵੀ ਕਿੱਥੇ ਕਿੱਥੇ ਅਸੀਂ ਕੰਮ ਕਰ ਸਕਦੇ ਹਾਂ ਤੇ ਜਥੇਦਾਰ ਸਾਹਿਬ ਕੀ ਹੁਕਮ ਦਿੰਦੇ ਨੇ, ਉਹਦੇ ਵਿੱਚ ਕਿਸ ਤਰ੍ਹਾਂ ਉਸ ਹੁਕਮ ਨੂੰ ਇੰਪਲੀਮੈਂਟ ਕਰਨਾ ਜਾਂ ਕੀ ਕਰਨਾ ਜਾਂ ਕਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਜਾਂ Akali-Dal ਨੂੰ ਨਾਲ ਲੈ ਕੇ ਚੱਲਣਾ, ਉਹਦੇ ਬਾਰੇ ਸੁਝਾਅ ਜਿਹੜੇ ਹੈਗੇ ਦੋਨਾਂ ਧਿਰਾਂ ਨੂੰ ਦਿੱਤੇ ਜਾਣਗੇ ਤੇ ਇਕੱਠਿਆਂ ਕਰਨ ਦਾ ਯਤਨ ਕਰਿਆ ਜਾਊਗਾ। ਹਟਾਉਣ ਦੀ ਵੀ ਕੀ ਲੋੜ ਸੀ? ਜੇ ਕਾਬਲ ਨਹੀਂ ਸੀਗੇ ਗਿਆਨੀ ਰਘਬੀਰ ਸਿੰਘ, ਫਿਰ ਲਾਉਣ ਦੀ ਕੀ ਲੋੜ ਸੀ? ਪਹਿਲਾਂ ਲਾਏ ਕਿਉਂ ਆਏ? ਚਾਹੇ ਹਰਪ੍ਰੀਤ ਸਿੰਘ ਤੇ ਵੀ ਉਂਗਲ ਉੱਠਦੀ ਅੱਜ, ਯਾਨੀ ਹਰਪ੍ਰੀਤ ਸਿੰਘ ਤੇ ਵੀ ਅੱਜ ਬਥੇਰੇ ਉਂਗਲਾਂ ਚੱਕ ਰਹੇ ਨੇ, ਠੀਕ ਹੈ, ਜੋ ਉਹਨਾਂ ਦੀਆਂ ਕਮੀਆਂ ਪੇਸ਼ੀਆਂ ਹੈਗੀਆਂ ਠੀਕ ਹੈ ਅੱਜ ਦੱਸ ਰਹੇ ਹੋ, ਪਰ ਲਾਉਣ ਤੋਂ ਪਹਿਲਾਂ ਕਿਉਂ ਨਹੀਂ ਦੇਖੀਆਂ ਜਾਂਦੀਆਂ? ਕੱਲ੍ਹ ਨੂੰ ਕੁਲਦੀਪ ਸਿੰਘ ਗੱਜਗੜ੍ਹ ਬਾਰੇ ਵੀ ਤੁਸੀਂ ਦੇਖ ਲਓਗੇ ਕਿ ਕੋਈ ਨਾ ਕੋਈ ਇੱਦਾਂ ਦਾ ਬਲੇਮ ਲਾ ਕੇ ਜੇ ਇਹਨਾਂ ਨੂੰ ਲਾਹ ਦਿਆ ਜਾਂਦਾ, ਫਿਰ ਤਾਂ ਕੋਈ ਵੀ ਬੰਦਾ ਇੱਦਾਂ ਦਾ ਹੋ ਹੀ ਨਹੀਂ ਸਕਦਾ। ਹਾਲਾਂਕਿ ਇਹ ਕੁਲਦੀਪ ਸਿੰਘ ਹੋਰੀ ਮੇਰੇ ਖਿਆਲ ਦੂਜੇ, ਮੈਂ ਜਿੱਥੋਂ ਤੱਕ ਗਲਤ ਨਾ ਹੋਵਾਂ, ਇਹ ਅਭੀ ਅੰਮ੍ਰਿਤਪਾਲ ਉਹਨਾਂ ਦੀ ਹਮਾਇਤੀ ਪਾਰਟੀ ਦੇ ਵਿੱਚ ਗਿਣੇ ਜਾਂਦੇ ਆ, ਤੇ ਸੁਖਬੀਰ ਸਿੰਘ ਬਾਦਲ ਦਾ ਅੰਮ੍ਰਿਤਪਾਲ ਉਹਨਾਂ ਦਾ ਸ਼ਰੇਆਮ ਵਿਰੋਧ ਕਰਦੇ ਆ, ਐਡੇ ਐਡੇ ਬਿਆਨ ਦਿੰਦੇ ਆ ਉਹ। ਤੇ ਇਹ ਹੁਣ ਪਤਾ ਨਹੀਂ ਕਿਹੜੇ ਕਿਸ ਪਾਸਿਓਂ ਜਾ ਕੇ ਕੌਮ ਦਾ ਭਲਾ ਕਰਨਗੇ ਜਾਂ ਕਿਸ ਪਾਸਿਓਂ ਜਾ ਕੇ ਸੋਚ ਇੱਦਾਂ ਦੀ ਲੈ ਕੇ ਆਉਣਗੇ ਜਾਂ ਨੀਤੀਆਂ ਇੱਦਾਂ ਦੀ ਬਣਾਉਣਗੇ ਕਿ ਪੰਥ ਦਾ ਭਲਾ ਹੋ ਸਕੇ, ਜਾਂ ਕਿਹੜੇ ਇੱਦਾਂ ਦੇ ਨੁਕਤੇ ਨੇ ਜਾਂ ਕਿਹੜੇ ਇੱਦਾਂ ਦੇ ਹੁਕਮਨਾਮੇ ਨੇ, ਜਾਂ ਕਿਵੇਂ 2 ਦਸੰਬਰ ਵਾਲੇ ਹੁਕਮਨਾਮੇ ਨੂੰ ਲਾਗੂ ਕਰਾਉਣਗੇ ਜਾਂ ਕਿਵੇਂ ਮੰਨੀ ਜਾਊਗੀ ਇਹਨਾਂ ਦੀ, ਇਹ ਤਾਂ ਇਹਨਾਂ ਨੂੰ ਜ਼ਿਆਦਾ ਪਤਾ ਹੋਣਾ ਜਾਂ ਇਹ ਜਨਤਕ ਤੌਰ ਤੇ ਦੱਸ ਸਕਦੇ ਆ। ਲੇਕਿਨ ਫਿਲਹਾਲ ਦੇਖਣ ਦਾ ਇਹ ਮਤਲਬ ਸਮਾਂ ਹੈ ਕਿ Akali-Dal ਬਾਦਲ ਕਿੱਧਰ ਨੂੰ ਜਾਂਦਾ ਹੈ, ਜਥੇਦਾਰਾਂ ਦੇ ਸਿਰ ਤੇ, ਸ਼੍ਰੋਮਣੀ ਕਮੇਟੀ ਦੇ ਸਿਰ ਤੇ, ਜਾਂ ਜਿਹੜੇ ਇਹਨਾਂ ਦੇ ਆਪਣੇ ਇੱਕ ਬੀ ਟੀਮ ਬਣ ਕੇ ਬੈਠ ਗਈ ਹੈ ਬਾਦਲ ਟੀਮ, ਉਹ ਕਿਹੜੇ ਪਾਸੇ ਲੈ ਕੇ ਜਾਂਦੇ ਆ Shiromani Akali Dal ਨੂੰ। ਤੇ ਬਾਗੀ ਧੜਾ ਜਿਹੜਾ ਹੈਗਾ ਉਹ ਲਗਾਤਾਰ ਅਟੈਕ ਕਰ ਰਿਹਾ। ਹੁਣ 18 ਮਾਰਚ ਨੂੰ ਮੇਰੇ ਖਿਆਲ ਇਕੱਠ ਰੱਖ ਲਿਆ ਵੱਡਾ ਅਕਾਲ ਤਖਤ ਸਾਹਿਬ ਦੇ। ਅਕਾਲ ਤਖਤ ਤੇ ਹੁਣ ਇਹ ਵੀ ਗੱਲ ਸੋਚਣ ਵਾਲੀ ਵੀ ਕੋਈ ਵੀ ਬੰਦਾ ਖੜਾ ਹੋ ਕੇ ਕਹਿੰਦਾ ਅਕਾਲ ਤਖਤ ਸਾਹਿਬ ਤੇ ਇਕੱਠ ਹੈ ਜੀ, ਕਿਸ ਚੀਜ਼ ਦਾ ਇਕੱਠ ਹੈ, ਕਿਹਦਾ ਇਕੱਠ ਹੈ, ਕੌਣ ਨੇ ਇਹ?
ਜਿਹੜੇ ਸੱਦਾ ਦਿੰਦੇ ਨੇ ਇਕੱਠ ਦਾ, ਇਹ ਕੌਣ ਨੇ? ਕੋਈ ਵੀ ਬੰਦਾ, ਇਹ ਨਹੀਂ ਕਿ ਬਾਗੀ ਧੜਾ ਕਹਿ ਲਓ ਜਾਂ ਸੁਖਬੀਰ ਸਿੰਘ ਬਾਦਲ ਦਾ ਕਹਿ ਲਓ ਜਾਂ ਕੋਈ ਹੋਰ ਤੀਜਾ ਧੜਾ। ਪਹਿਲਾਂ ਇੱਕ ਦੋ ਵਾਰੀ ਅੰਮ੍ਰਿਤਪਾਲ ਉਹਨਾਂ ਦੇ ਹੱਕ ਦੇ ਵਿੱਚ ਵੀ ਹੋਇਆ, ਇਸ ਤਰ੍ਹਾਂ ਦੇ ਇਕੱਠ ਹੋਇਆ। ਇਹਨੂੰ ਸੱਦਣ ਦਾ ਹੱਕ ਕਿਹਦੇ ਕੋਲ ਹੈ, ਰਾਈਟ ਕਿਹਦੇ ਕੋਲ ਹੈ, ਅਧਿਕਾਰ ਕਿਹਦੇ ਕੋਲ ਹੈ, ਇਹ ਵੀ ਕਿਸੇ ਨੂੰ ਪਤਾ ਹੀ ਨਹੀਂ। ਦੂਜੀ ਗੱਲ, ਦੋਸ਼ ਲੱਗਦੇ, ਜਿਵੇਂ ਹਰਪ੍ਰੀਤ ਉਹਨਾਂ ਦੇ ਦੋਸ਼ ਲੱਗ ਰਹੇ ਹੈ ਕਿ ਇਹ ਸਿਆਸਤ ਖੇਡਣ ਲੱਗ ਗਿਆ। ਹਰਪ੍ਰੀਤ ਸਿੰਘ ਬਾਦਲ, ਹਰਪ੍ਰੀਤ ਸਿੰਘ ਹੋਣੀ, ਗਿਆਨੀ ਹਰਪ੍ਰੀਤ ਸਿੰਘ ਹੋਣੀ ਵੀ ਬਿਆਨ ਦੇ ਦਿੰਦੇ ਆ ਕਿ ਅਸੀਂ ਸਿਆਸਤ ਦੇ ਵਿਦਿਆਰਥੀ ਨਹੀਂ ਹੈਗੇ, ਅਸੀਂ ਧਾਰਮਿਕ ਵਿਦਿਆਰਥੀ ਹਾਂ। ਹੁਣ ਜੇ ਪੁੱਛੇ ਕੋਈ ਇਹਨਾਂ ਨੂੰ ਵੀ ਅਕਾਲ ਤਖਤ ਸਾਹਿਬ ਦਾ ਕਿਹਾ ਜਾਂਦਾ ਕਿ ਰਾਜਨੀਤਿਕ ਫੈਸਲੇ ਉੱਥੋਂ ਲਏ ਜਾਂਦੇ ਆ ਤੇ ਧਰਮ ਨੂੰ ਮੁੱਖ ਰੱਖਿਆ ਜਾਂਦਾ, ਸਾਹਮਣੇ ਰੱਖ ਕੇ ਫੈਸਲੇ ਲਏ ਜਾਂਦੇ ਆ, ਤੇ ਜੇ ਤੁਸੀਂ ਸਿਆਸਤ ਦੇ ਵਿਦਿਆਰਥੀ ਨਹੀਂ ਹੈਗੇ ਜਾਂ ਜਿਹੜੇ ਦੋਸ਼ ਲਾਉਂਦੇ ਕਿ ਸਿਆਸਤ ਖੇਡਦੇ ਨੇ, ਫਿਰ ਇਹਨਾਂ ਨੂੰ ਲਾਉਣ ਦੀ ਕੀ ਲੋੜ ਸੀ ਜਾਂ ਇਹਨਾਂ ਨੂੰ ਆਪ ਵੀ ਅਹੁਦੇ ਲੈਣ ਦੀ ਕੀ ਲੋੜ ਸੀ ਇੱਦਾਂ ਦੇ? ਤੇ ਧਰਮ ਵਾਲਾ ਮਸਲਾ ਤਾਂ ਅਲੱਗ ਹੋ ਗਈ ਨਾ ਚੀਜ਼, ਉਹ ਤਾਂ ਧਾਰਮਿਕ ਬਣ ਕੇ ਨਰੋਲ ਧਾਰਮਿਕ ਹੋ ਕੇ ਚੱਲੋ, ਜੇ ਨਹੀਂ ਚੱਲਣਾ ਫਿਰ ਤੁਸੀਂ ਜਥੇਦਾਰ ਕਿਵੇਂ ਬਣ ਗਏ? ਹੁਣ ਕੁਲਦੀਪ ਸਿੰਘ ਗੜਗੱਜ ਤੇ ਵੀ ਇਦਾਂ ਦੇ ਸਵਾਲ ਤਾਂ ਖੜੇ ਹੋਣਗੇ ਨਾ ਕਿ ਕੀ ਸਿਆਸਤ ਕਰਨਗੇ ਉਹ, ਜੇ ਨਹੀਂ ਕਰਨਗੇ ਫਿਰ ਅਹੁਦਾ ਲੈਣ ਦਾ ਫਾਇਦਾ ਕੀ ਆ? ਫਿਰ ਤਾਂ ਪਾਸੇ ਹੋ ਜਾਓ। ਜੇ ਤੁਸੀਂ ਪ੍ਰਚਾਰ ਹੀ ਕਰਨਾ, ਕਥਾਵਾਚਕ ਨੂੰ ਕਥਾਵਾਚਕ ਕਥਾ ਕਰਨੀ ਹੈ ਤਾਂ ਉਹ ਚੀਜ਼ ਅਲੱਗ ਹੈ ਨਾ। ਇਹ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਭੰਬਲ ਭੂਸਾ ਜਿਹਾ ਪਾ ਰੱਖਿਆ ਇਹਨਾਂ ਨੇ, ਮਸਲੇ ਉਲਝਾ ਤੇ ਜਿਹੜੇ ਅਸਲੀ ਮਸਲੇ ਸੀ ਜਿਨ੍ਹਾਂ ਤੇ ਗੱਲਬਾਤ ਕਰਨੀ ਬਣਦੀ ਸੀ ਜਾਂ ਜਿਨ੍ਹਾਂ ਕਰਕੇ ਲੋਕਾਂ ਨੇ ਨਕਾਰਿਆ Shiromani Akali Dal ਨੂੰ, ਜਾਂ ਜਿਨ੍ਹਾਂ ਕਰਕੇ ਵੋਟ ਨਹੀਂ ਪਈ, ਜਾਂ ਜਿਨ੍ਹਾਂ ਕਰਕੇ ਸੱਤਾ ਤੋਂ ਬਾਹਰ ਹੋਇਆ Akali-Dal, ਉਹ ਚੀਜ਼ਾਂ ਲੋਕਾਂ ਦੇ ਵਿੱਚ ਨਾਲ ਲੈ ਕੇ ਜਾਣਾ ਸੀ, ਲੋਕਾਂ ਦੇ ਸੁਝਾਅ ਲੈਣੇ ਸੀ, ਲੋਕਾਂ ਤੋਂ ਪਤਾ ਕਰਨਾ ਸੀ ਵੀ ਕਿਸ ਤਰ੍ਹਾਂ ਮਸਲੇ ਹੱਲ ਹੋਣ, ਤੁਸੀਂ ਕੀ ਚਾਹੁੰਦੇ ਹੋ, ਉਹ ਚੀਜ਼ਾਂ ਕਰਨੀਆਂ ਚਾਹੀਦੀਆਂ ਸੀਗੀਆਂ। ਇਹ ਹੋਰ ਹੀ ਮਸਲੇ ਲੈ ਕੇ ਲੋਕ ਮਨਾਂ ਦੇ ਵਿੱਚ ਉਹ ਮਸਲੇ ਵਿਸਾਰ ਦੇਣ ਦੀ ਗੱਲ ਚੱਲ ਰਹੀ ਹੈ ਹੁਣ ਕਿ 2027 ਤੱਕ ਜਿਵੇਂ ਕਿਵੇਂ ਹੋਵੇ, ਚਾਹੇ ਉਹ ਬੇਅਦਬੀ ਮਾਮਲਾ, ਚਾਹੇ ਬੰਦੀ ਸਿੰਘਾਂ ਦੀ ਰਿਹਾਈ ਆ, ਚਾਹੇ ਕੋਈ ਹੋਰ ਨੇ, ਚਾਹੇ ਸਿੱਖ ਮਰਿਆਦਾਵਾਂ ਨੂੰ ਢਾਹ ਲਾਉਣ ਦੀ ਗੱਲ ਹੈ, ਚਾਹੇ RSS ਦਾ ਮੁੱਦਾ, ਚਾਹੇ ਕੋਈ ਹੋਰ ਆ, ਇਹ ਸਾਰੇ ਮੁੱਦੇ ਜਿਹੜੇ ਹੈਗੇ ਆ ਲੋਕ ਮਨਾਂ ਚੋਂ ਮਿਟਾ ਦਿੱਤੇ ਜਾਣ। ਆਹ ਨਵਾਂ ਮੁੱਦਾ ਜਿਹਾ ਖੜਾ ਕਰਕੇ ਬਾਅਦ ਚ ਸੁਖਬੀਰ ਬਾਦਲ ਨੂੰ ਅੱਗੇ ਲਿਆ ਕੇ ਸਾਰੀਆਂ ਧਿਰਾਂ ਦੇ ਬੈਠਕ ਜੀ ਕਰਕੇ ਕਹਿ ਦੇਣਗੇ ਜੀ ਸਮਝੌਤਾ ਹੋ ਗਿਆ, ਸਮਝੌਤਾ ਹੋ ਗਿਆ, ਆਜੋ ਸੱਤਾ 'ਚ ਬੈਠੋ, ਆਜੋ ਚੋਣਾਂ ਲੜੀਏ ਇਕੱਠੇ ਹੋ ਕੇ। ਉਹ ਮਤਲਬ ਮੈਨੂੰ ਲੱਗਦਾ ਕਿ ਐਂਡ ਦੇ ਵਿੱਚ ਇੱਦਾਂ ਦਾ ਕੁਝ ਹੋਊਗਾ ਇਹ। ਜੀ।
ਜੀ ਪਰਮਿੰਦਰ ਜੀ, Punjab ਸਰਕਾਰ ਦਾ ਕਹਿਣਾ ਕਿ ਯੁੱਧ ਨਸ਼ਿਆਂ ਵਿਰੁੱਧ ਅਸੀਂ Punjab ਦੇ ਵਿੱਚੋਂ ਨਸ਼ਾ ਖਤਮ ਕਰ ਦਿਆਂਗੇ।
ਦੇਖੋ, ਨਸ਼ਾ ਤਾਂ ਖਤਮ ਕਿੱਥੇ ਹੁੰਦਾ ਜੀ, ਨਸ਼ਾ ਤਾਂ ਤੁਹਾਨੂੰ ਵੀ ਪਤਾ ਹੈ 12-12 ਕਰੋੜ 13-13 ਕਰੋੜ ਦਾ ਨਸ਼ਾ ਹੁਣ ਵੀ ਫੜਿਆ ਜਾ ਰਿਹਾ ਹੈ।
ਪਿੱਛੇ ਗ੍ਰੰਥੀ ਸਿੰਘ ਕੋਲੋਂ ਵੀ ਫੜਿਆ ਗਿਆ ਨਸ਼ਾ। ਤੇ ਉਹ ਤੁਸੀਂ ਦੇਖੋ ਕਿ ਲਗਾਤਾਰ ਤਾਂ ਵਧ ਹੀ ਰਿਹਾ ਨਾ, ਜਿੱਥੇ ਜਿੱਥੇ ਕਿਤੇ ਸਪਲਾਈ ਚੇਨ ਟੁੱਟਦੀ ਹੈ ਜਦੋਂ, ਉਦੋਂ ਉਦੋਂ ਨਸ਼ੇ ਦੀ ਜਿਹੜੀ ਖੇਪ ਹੈਗੀ ਆਉਣੀ ਬੰਦ ਹੁੰਦੀ ਹੈ, ਉਦੋਂ ਕਿਤੇ ਨਾ ਕਿਤੇ ਪ੍ਰਭਾਵ ਪੈਂਦਾ। ਹੁਣ ਆਹ ਛੋਟੇ ਮੋਟੇ ਜਿਹੇ ਫੜ ਕੇ ਤੁਸੀਂ ਘਰ ਢਾਹ ਤੇ ਜੀ, ਠੀਕ ਹੈ, ਆਪਾਂ ਇਹ ਨਹੀਂ ਕਹਿੰਦੇ ਕਿ ਕਾਰਵਾਈ ਨਹੀਂ ਹੋਣੀ ਚਾਹੀਦੀ, ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ, ਅਪਰਾਧ ਤਾਂ ਅਪਰਾਧ ਹੀ ਹੈ ਨਾ। ਇਹ ਤਾਂ ਨਹੀਂ ਕਿਹਾ ਜਾ ਸਕਦਾ ਕਿ ਜੇ ਕੋਈ ਗਰੀਬ ਬੰਦਾ ਤਾਂ ਚੋਰੀ ਕਰਕੇ ਖਾ ਰਿਹਾ, ਖਾ ਲੈਣ ਦਿਓ ਜੀ, ਚੋਰੀ ਤਾਂ ਚੋਰੀ ਹੈ। ਤੇ ਉਹ ਇਹ ਚੋਰੀ ਅਪਰਾਧ ਹੈ ਤੇ ਅਪਰਾਧ ਉਹ ਵੱਡੇ ਦਾ ਵੀ ਉਨਾ ਹੀ ਹੈ, ਛੋਟੇ ਦਾ ਵੀ ਉਨਾ ਹੀ ਹੈ, ਚਾਹੇ ਗਰੀਬ ਹੈ ਚਾਹੇ ਕੋਈ ਅਮੀਰ ਹੈ, ਬਰਾਬਰ ਹੈ। ਜੇ ਕਾਨੂੰਨ ਬਰਾਬਰ ਹੈ ਤਾਂ ਸਾਰਿਆਂ ਦੀ ਸਜ਼ਾ ਬਰਾਬਰ ਹੋਣੀ ਚਾਹੀਦੀ ਆ। ਹੁਣ ਠੀਕ ਹੈ, ਘਰ ਢਾਹ ਰਹੇ ਨੇ ਇਹ ਨਜਾਇਜ਼ ਕਹਿ ਕੇ ਉਹਨਾਂ ਨੂੰ ਕਿ ਸੰਪਤੀ ਜਿਹੜੀ ਇਹਨਾਂ ਨੇ ਬਣਾਈ ਹੈ ਨਸ਼ਾ ਵੇਚ ਕੇ ਬਣਾਈ ਹੈ, ਤੇ ਕਿਤੇ ਨਾ ਕਿਤੇ ਠੱਲ ਤਾਂ ਥੋੜਾ ਬਹੁਤਾ ਪਊਗੀ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਪਰ ਇਹ ਕਹਿ ਲਓ ਕਿ ਜੇ 100% ਤੁਸੀਂ ਕਹਿ ਦੋ ਕਿ ਨਸ਼ਾ ਬੰਦ ਹੋ ਜੂ, ਉਹ ਗੱਲ ਫਿਲਹਾਲ ਨਹੀਂ ਲੱਗਦੀ, ਕਿਉਂਕਿ ਜਿਹੜੇ ਵੱਡੇ ਮਗਰਮੱਛ ਕਹਿ ਲਓ ਉਹ ਤਾਂ ਬਚੇ ਹੋਏ ਨੇ। ਹੁਣ ਲੋਕ ਦਾ ਸਵਾਲ ਸੋਸ਼ਲ ਮੀਡੀਆ ਤੇ ਕਰ ਹੀ ਰਹੇ ਨੇ ਕਿ ਰਾਣੋ ਵਰਗਿਆਂ ਦੇ ਉੱਤੇ ਤੁਸੀਂ ਉਹਨਾਂ ਦੇ ਘਰ ਕਦੋਂ ਢਾਹੋਗੇ, ਤੇ ਉਹ ਰਾਜਜੀਤ ਹੁੰਦਲ ਵਰਗਿਆਂ ਦੇ ਉੱਤੇ ਕਦੋਂ ਕਾਰਵਾਈ ਹੋਊਗੀ, ਉਹਨਾਂ ਨੂੰ ਉਹਨਾਂ ਦੇ ਉੱਤੇ ਡਰੱਗਸ ਕੇਸ ਦੇ ਵਿੱਚ ਤਾਂ ਭੋਲਾ ਵੀ ਹੈ ਅੰਦਰ। ਉਹ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਲੋਕ ਮਨਾਂ ਦੇ ਵਿੱਚ ਬੈਠੀਆਂ ਨੇ ਕਿ ਉਹਨਾਂ ਮਗਰਮੱਛਾਂ ਨੂੰ ਹੱਥ ਕੌਣ ਪਾਊਗਾ। ਹੁਣ ਸਿੱਟ ਨੇ ਦੁਬਾਰਾ ਫੇਰ ਸੁਪਰੀਮ ਕੋਰਟ ਦੇ ਆਰਡਰ ਵੀ ਆਏ ਨੇ, ਮਜੀਠੀਆ ਬਾਰੇ ਵੀ ਆ ਗਏ ਆ। ਯਾਨੀ ਕਿ ਜਿੱਥੇ ਜਿੱਥੇ ਸੋਲਿਡ ਚੀਜ਼ ਕਰਨੀ ਪਊਗੀ, ਜਿੱਥੇ ਜਿੱਥੇ ਕੇਸ ਵੀ ਲੜਨੇ ਪੈਂਦੇ ਆ, ਜਾਂ ਵੱਡੇ ਮਗਰਮੱਛਾਂ ਦੇ ਉੱਤੇ ਇੱਦਾਂ ਦੀਆਂ ਕਾਰਵਾਈਆਂ ਜਿਹੜੀਆਂ ਘਰ ਢਾਉਣ ਵਰਗੀਆਂ ਹੈਗੀਆਂ, ਜਾਂ ਸੰਪਤੀ ਜਿਹੜੀ ਹੈਗੀ ਕੁਰਕ ਕਰਨੀ, ਜਾਂ ਕਹਿ ਲਓ ਕਿ ਆਪਣੇ ਸਰਕਾਰਾਂ ਦੇ ਹੱਥਾਂ ਦੇ ਵਿੱਚ ਲੈ ਲੈਣੀ, ਉਹ ਜਾਇਦਾਦਾਂ ਨੂੰ ਹੱਥ ਕੌਣ ਪਾਊਗਾ, ਉਹਨਾਂ ਦੇ ਉੱਤੇ ਕਾਰਵਾਈ ਕਦੋਂ ਹੋਊਗੀ? ਜਦੋਂ ਤੱਕ ਨਹੀਂ ਹੁੰਦੀ ਤਾਂ ਵੱਡੇ ਮਗਰਮੱਛਾਂ ਨੂੰ ਕੋਈ ਫਰਕ ਨਹੀਂ ਪੈਂਦਾ। ਆਹ ਛੋਟੇ ਨੇ, ਇਹਨਾਂ ਨੂੰ ਘਰ ਢਾਹ ਤੇ ਹਟ ਜੂਗਾ, ਦੂਜੇ ਨੂੰ ਫੜ ਲੈਣਗੇ, ਉਹਦਾ ਦੂਜਾ ਹਟ ਜੂ, ਤੀਜੇ ਨੂੰ ਫੜ ਲੈਣਗੇ। ਇਹ ਛੋਟੇ ਨੇ ਤਾਂ ਕਾਰੋਬਾਰੀ ਨੇ, ਕਿਸੇ ਨੂੰ ਚਾਰ ਪੈਸੇ ਦਾ ਲਾਲਚ ਹੋ ਗਿਆ, ਉਹਨੂੰ ਤਾਂ ਸਾਈਕਲ ਦੇ ਉੱਤੇ ਹੀ ਨਾ ਵਰਤੀ ਜਾਣਾ ਵੀ ਫੜਾ ਦੇ ਉੱਥੇ ਫੜਾਇਆ ਜਾਂ ਫੜਾਇਆ। ਉਹ ਜਿੱਥੋਂ ਆ ਰਹੀ ਹੈ ਚੇਨ ਆ ਰਹੀ ਹੈ, ਸਪਲਾਈ ਆ ਰਹੀ ਹੈ ਜਿੱਥੇ, ਉਹ ਨਾਕੇ ਤੋੜਨ ਦੀ ਗੱਲ ਕਹਿ ਲਓ, ਉਹ ਗੜ੍ਹ ਤੋੜਨ ਦੀ ਗੱਲ ਕਹਿ ਲਓ, ਉੱਥੋਂ ਉਹਨਾਂ ਕਿਲਿਆਂ ਨੂੰ ਕੌਣ ਢਾਊਗਾ? ਜਦੋਂ ਤੱਕ ਉਹ ਨਹੀਂ ਢਹਿੰਦੇ, ਨਸ਼ਿਆਂ ਨੂੰ ਠੱਲ ਪਾਉਣੀ। ਤੁਸੀਂ ਜ਼ਿਕਰ ਕੀਤਾ ਹੀ ਸੀ ਕਿ ਪਹਿਲਾਂ ਸਾਰੇ ਹੀ ਕਰਦੇ, ਸਾਰੀਆਂ ਧਿਰਾਂ ਜਿਹੜੀਆਂ ਹੈਗੀਆਂ ਨੇ, ਰਾਜਸੀ ਧਿਰਾਂ, ਉਹ ਕਹਿੰਦੀਆਂ ਸੀਗੀਆਂ ਕਿ ਸਾਡੀ ਸਰਕਾਰ ਆਉਣ ਦਿਓ, ਅਸੀਂ ਲੱਕ ਤੋੜ ਦਾਂਗੇ, ਅਸੀਂ ਐਂ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਹੋਇਆ ਤਾਂ ਕਿਸੇ ਤੋਂ ਨਹੀਂ। ਯਾਨੀ ਕਿ ਕਹਿ ਲਓ ਕਿ ਰਾਜਸੀ ਧਿਰਾਂ ਜਿਹੜੀਆਂ ਹੈਗੀਆਂ ਉਹ ਵੀ ਇਹਨਾਂ ਨਸ਼ੇ ਦੇ ਸਮਗਲਰਾਂ ਦੇ ਹੱਥਾਂ ਦੇ ਵਿੱਚ ਖੇਡ ਰਹੇ ਨੇ ਉਹ, ਤੇ ਉਹ ਇਹਨਾਂ ਨੂੰ ਹੱਥ ਪਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਹਾਂ, ਜੇ ਕੋਈ ਇੱਦਾਂ ਕਾਰਵਾਈ ਚੱਲ ਰਹੀ ਹੈ ਤੇ ਉਹਨਾਂ ਦੇ ਘਰਾਂ ਤੱਕ ਵੀ ਪਹੁੰਚਦੀ ਹੈ, ਇਹ ਸੇਕ ਉਹਨਾਂ ਦੇ ਘਰਾਂ ਤੱਕ ਵੀ ਜਾਂਦਾ, ਫਿਰ ਮੇਰੇ ਖਿਆਲ ਸ਼ਾਇਦ ਵਾਹਵਾ ਲੈਣ ਦੀ ਹੱਕਦਾਰ ਹੋਊਗੀ ਆਮ ਆਦਮੀ ਪਾਰਟੀ ਵੀ। ਜੀ।
ਜੀ ਬਿਲਕੁਲ। ਸੋ ਦੇਖਣ ਵਾਲਾ ਹੋਊਗਾ ਪਰਮਿੰਦਰ ਜੀ ਕਿ ਨਸ਼ਿਆਂ ਵਾਲਾ ਜਿਹੜਾ ਇਹ ਇਸ਼ੂ Punjab ਸਰਕਾਰ ਨੇ ਚੱਕਿਆ ਕਿ ਆਖਰ ਐਕਟਿਵਲੀ ਕਿੰਨੇ ਦਿਨਾਂ ਤੱਕ ਇਸ ਚੀਜ਼ ਦੇ ਉੱਪਰ ਵਰਕ ਕਰ ਪਾਉਂਦੀ ਹੈ ਸਰਕਾਰ। ਨਹੀਂ ਤਾਂ ਐਂ ਹੁੰਦਾ ਕਿ ਥੋੜ੍ਹੇ ਕੁ ਦਿਨ ਐਕਟੀਵਿਟੀ ਦਿਖਾ ਕੇ ਉਸ ਤੋਂ ਬਾਅਦ ਕੰਮ ਫਿਰ ਠੰਡੇ ਬਸਤੇ ਚਲੇ ਜਾਂਦਾ। ਤੇ ਜੇਕਰ Punjab ਸਰਕਾਰ ਨੇ ਆਹ ਕਦਮ ਚੱਕਿਆ ਤਾਂ ਇਹਦਾ ਐਂਡ ਰਿਜ਼ਲਟ ਵੀ ਸੋਚਿਆ ਹੋਣਾ ਕਿ ਕਿਸ ਤਰੀਕੇ ਦੇ ਨਾਲ ਅਸੀਂ ਇਹ ਅਖੀਰ ਤੱਕ ਗੱਲ ਲੈ ਕੇ ਜਾਣੀ ਹੈ। ਕੀ ਐਂਡ ਰਿਜ਼ਲਟ ਹੋਊਗਾ ਇਹ ਤਾਂ ਸਮਾਂ ਦੱਸੂਗਾ। ਤੁਸੀਂ ਜਾਣਕਾਰੀ ਸਾਂਝੀ ਕੀਤੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।
ਸ਼ੁਕਰੀਆ ਗੁਰਜਿੰਦਰ ਜੀ।
ਜੀ ਦੋਸਤੋ, ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ। ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Lok Ran Punjabi. ਧੰਨਵਾਦ।